ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਆਪਣਾ ਜੋ ਅੱਜ ਦਾ ਵਿਸ਼ਾ ਹੈ ਉਹ ਹੈ ਕਿ ਕਿ ਜਿਨ੍ਹਾਂ ਦੇ ਸਰੀਰ ਵਿੱਚ ਦਰਦ ਰਹਿੰਦਾ ਹੈ ਉਹ ਜ਼ਰੂਰ ਕਰ ਲੈਣ ਇਹ ਤਿੰਨ ਕੰਮ, ਤਾਂ ਫਿਰ ਦੇਖਣਾ ਪਰਮ ਪਿਤਾ ਪਰਮੇਸ਼ਵਰ ਲਈ, ਸਤਿਗੁਰ ਸੱਚੇ ਪਾਤਸ਼ਾਹ ਲਈ ਐਸੀ ਕਿਰਪਾ ਹੋਵੇਗੀ ਕਿ ਤੁਹਾਡਾ ਸਰੀਰ ਤੰਦਰੁਸਤ ਹੋ ਜਾਵੇਗਾ ਅਤੇ ਤੁਹਾਡੀ ਜ਼ਿੰਦਗੀ ਵਿੱਚ ਸੁੱਖ ਆਵੇਗਾ। ਸੰਗਤ ਜੀ, ਅੱਜ ਕੱਲ੍ਹ ਹਰ ਇੱਕ ਦੂਜੇ ਬੰਦੇ ਦੀ ਜ਼ਿੰਦਗੀ ਵਿੱਚ ਇੱਕ ਵੱਡੀ ਸਮੱਸਿਆ ਹੈ ਅਤੇ ਉਹ ਹੈ ਸਰੀਰ ਦਾ ਦਰਦ। ਕਦੇ ਗੋਡਿਆਂ ਦਾ ਦਰਦ, ਕਦੇ ਕਮਰ ਦਾ ਦਰਦ, ਕਦੇ ਸਿਰ ਦਾ ਦਰਦ। ਸੰਗਤ ਜੀ, ਲੱਗਦਾ ਹੈ ਜਿਵੇਂ ਉਮਰ ਤੋਂ ਪਹਿਲਾਂ ਹੀ ਸਰੀਰ ਥੱਕ ਗਿਆ ਹੋਵੇ। ਸੰਗਤ ਜੀ, ਡਾਕਟਰੀ ਦਵਾਈਆਂ ਲੈ ਕੇ ਸਿਰਫ ਲੋਕ ਕੁਝ ਘੰਟਿਆਂ ਦਾ ਆਰਾਮ ਤਾਂ ਪਾ ਲੈਂਦੇ ਹਨ, ਪਰ ਸੰਗਤ ਜੀ ਉਹਨਾਂ ਦੀ ਸਮੱਸਿਆ ਜੜ੍ਹੋਂ ਖਤਮ ਨਹੀਂ ਹੁੰਦੀ। ਸੰਗਤ ਜੀ, ਦਰਦ ਸਿਰਫ ਸਰੀਰ ਵਿੱਚ ਨਹੀਂ ਹੁੰਦਾ, ਸਗੋਂ ਇਸ ਦਾ ਅਸਰ ਸਾਡੇ ਮਨ ਤੇ ਵੀ ਹੁੰਦਾ ਹੈ। ਸਾਡਾ ਮਨ ਵੀ ਅੰਦਰੋਂ ਦੁਖੀ ਤੇ ਪਰੇਸ਼ਾਨ ਹੋ ਜਾਂਦਾ ਹੈ, ਕਿਉਂਕਿ ਸੰਗਤ ਜੀ ਜਦੋਂ ਸਰੀਰ ਦੁਖਦਾ ਹੈ ਤਾਂ ਮਨ ਭਾਰੀ ਹੋ ਜਾਂਦਾ ਹੈ। ਜਦੋਂ ਮਨ ਭਾਰੀ ਹੋ ਜਾਵੇ ਤਾਂ ਘਰ ਵਿੱਚ ਖੁਸ਼ੀ ਟਿਕ ਨਹੀਂ ਸਕਦੀ। ਸੋ ਅੱਜ ਅਸੀਂ ਗੱਲ ਕਰਾਂਗੇ ਤਿੰਨ ਅਜਿਹੇ ਕੰਮਾਂ ਬਾਰੇ ਜੋ ਸਰੀਰ ਦੇ ਦਰਦ ਨੂੰ ਦੂਰ ਕਰਨ ਦੇ ਨਾਲ-ਨਾਲ ਮਨ ਨੂੰ ਵੀ ਸ਼ਾਂਤੀ ਅਤੇ ਜ਼ਿੰਦਗੀ ਨੂੰ ਵੀ ਖੁਸ਼ਹਾਲੀ ਦੇ ਸਕਦੇ ਹਨ। ਸੋ ਸੰਗਤ ਜੀ, ਅੱਜ ਦਾ ਇਹ ਜ਼ਰੂਰੀ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਤੁਸੀਂ ਕਮੈਂਟ ਬਾਕਸ ਵਿੱਚ Dhan Dhan Baba Deep Singh Ji ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਗਵਾਓ ਜੀ, ਤਾਂ ਜੋ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਤੁਹਾਡੇ ਤੇ ਅਤੇ ਤੁਹਾਡੇ ਪਰਿਵਾਰ ਤੇ ਬਣੀ ਰਹੇ ਤੇ ਇਸ ਕਥਾ ਨੂੰ ਪੂਰਾ ਸਰਵਣ ਕਰਨਾ ਜੀ। ਸੰਗਤ ਜੀ, ਕੀ ਤੁਸੀਂ ਕਦੇ ਸੋਚਿਆ ਹੈ ਕਿ ਇਹ ਦਰਦ ਸਿਰਫ ਸਰੀਰ ਦੀ ਗੱਲ ਨਹੀਂ ਹੁੰਦੀ, ਸਗੋਂ ਇਹ ਉਹ ਭਾਰ ਵੀ ਹੁੰਦਾ ਹੈ ਜੋ ਅਸੀਂ ਆਪਣੇ ਅੰਦਰ ਹਰ ਰੋਜ਼ ਸਾਂਭ ਕੇ ਰੱਖਦੇ ਹਾਂ। ਸੰਗਤ ਜੀ, ਤਣਾਅ, ਚਿੰਤਾ, ਗੁੱਸਾ ਜਾਂ ਮਾੜੇ ਖਿਆਲ, ਇਹ ਸਭ ਅੰਦਰੋਂ ਐਨਰਜੀ ਨੂੰ ਬੰਨ੍ਹ ਕੇ ਰੱਖਦੇ ਹਨ। ਇਹ ਸਾਡੇ ਮਨ ਨੂੰ ਦੁਖੀ ਕਰ ਦਿੰਦੇ ਹਨ। ਸੰਗਤ ਜੀ, ਅੱਜ ਦੇ ਸਮੇਂ ਵਿੱਚ ਜ਼ਿੰਦਗੀ ਇੰਨੀ ਤੇਜ਼ ਹੈ ਕਿ ਬੰਦਾ ਆਪਣੇ ਲਈ ਇੱਕ ਸਮਾਂ ਕੱਢ ਕੇ ਸਾਹ ਨਹੀਂ ਲੈ ਪਾਉਂਦਾ। ਫਿਰ ਵੀ ਅਸੀਂ ਇਹ ਉਮੀਦ ਕਰਦੇ ਹਾਂ ਬਿਨਾਂ ਸ਼ਾਂਤੀ, ਬਿਨਾਂ ਸਾਦਗੀ ਦੇ ਸਾਡਾ ਸਰੀਰ ਸਿਹਤਮੰਦ ਰਹੇ, ਤਾਂ ਸੰਗਤ ਜੀ ਇਹ ਹੋ ਨਹੀਂ ਸਕਦਾ। ਜੇਕਰ ਅਸੀਂ ਕਾਹਲੀ ਵਿੱਚ ਹੋਵਾਂਗੇ ਤਾਂ ਸਾਡਾ ਸਰੀਰ ਵੀ ਤੰਦਰੁਸਤ ਨਹੀਂ ਹੋਵੇਗਾ ਅਤੇ ਜੇਕਰ ਸਾਡਾ ਸਰੀਰ ਤੰਦਰੁਸਤ ਨਹੀਂ ਹੋਵੇਗਾ ਤਾਂ ਫਿਰ ਸਾਡਾ ਮਨ ਵੀ ਤੰਦਰੁਸਤ ਨਹੀਂ ਹੋਵੇਗਾ।
ਕਿਉਂਕਿ ਸੰਗਤ ਜੀ, ਸਾਡੇ ਪੁਰਾਣੇ ਬਜ਼ੁਰਗ ਇਹੀ ਆਖਦੇ ਸਨ ਕਿ ਇਹ ਜੋ ਸਿਹਤ ਹੈ, ਇਹ ਸ਼ਾਂਤੀ ਅਤੇ ਸਾਦਗੀ ਵਿੱਚ ਵਸਦੀ ਹੈ। ਪਰ ਅੱਜ ਦੇ ਜ਼ਮਾਨੇ ਵਿੱਚ ਅਸੀਂ ਸਾਦਗੀ ਤੋਂ ਦੂਰ ਹੋ ਗਏ ਹਾਂ। ਅਸੀਂ ਆਪਣੇ ਸਰੀਰ ਨੂੰ ਮਸ਼ੀਨ ਸਮਝ ਲਿਆ ਹੈ, ਪਰ ਮਸ਼ੀਨ ਵੀ ਬਿਨਾਂ ਦੇਖਭਾਲ ਤੋਂ ਖਰਾਬ ਹੋ ਜਾਂਦੀ ਹੈ। ਸੋ ਇਸੇ ਕਰਕੇ ਅੱਜ ਦਾ ਵਿਸ਼ਾ ਬਹੁਤ ਹੀ ਜ਼ਰੂਰੀ ਹੈ। ਇਸ ਲਈ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ ਅਜਿਹੇ ਤਿੰਨ ਕੰਮ ਸਾਂਝੇ ਕਰਾਂਗੇ ਜੋ ਕਿ ਬੜੇ ਹੀ ਸੌਖੇ ਅਤੇ ਪ੍ਰਭਾਵਸ਼ਾਲੀ ਹਨ। ਜੇਕਰ ਅਸੀਂ ਇਹਨਾਂ ਨੂੰ ਆਪਣੀ ਜ਼ਿੰਦਗੀ ਵਿੱਚ ਲੈ ਕੇ ਆਉਂਦੇ ਹਾਂ ਤਾਂ ਸਾਡਾ ਸਿਰਫ ਦਰਦ ਹੀ ਨਹੀਂ, ਬਲਕਿ ਮਨ ਦਾ ਭਾਰੀਪਣ ਵੀ, ਮਨ ਦੀ ਚਿੰਤਾ ਪਰੇਸ਼ਾਨੀ ਵੀ ਦੂਰ ਹੋ ਜਾਵੇਗੀ। ਤਾਂ ਫਿਰ ਸੰਗਤ ਜੀ, ਸਭ ਤੋਂ ਪਹਿਲਾ ਕੰਮ ਹੈ ਹਰ ਘੜੀ ਹਰ ਸਾਹ ਨਾਲ ਪਰਮਾਤਮਾ ਦਾ ਨਾਮ ਲਵੋ। ਸੰਗਤ ਜੀ, ਸਭ ਤੋਂ ਪਹਿਲਾ ਕੰਮ ਕਰੀਏ ਜੋ ਸਰੀਰ ਅਤੇ ਮਨ ਦੋਵਾਂ ਦਾ ਸਭ ਤੋਂ ਵੱਡਾ ਇਲਾਜ ਹੈ, ਉਹ ਹੈ ਸੰਗਤ ਜੀ ਪਰਮਾਤਮਾ ਦਾ ਨਾਮ। ਸਾਡੇ ਗੁਰੂ ਸਾਹਿਬਾਨਾਂ ਨੇ ਸਾਨੂੰ ਇਹੀ ਸਿਖਾਇਆ ਹੈ ਕਿ ਨਾਮ ਜਪਣ ਨਾਲ ਸੁੱਖ ਅਤੇ ਸ਼ਾਂਤੀ ਮਿਲਦੀ ਹੈ। ਜਦੋਂ ਸਰੀਰ ਵਿੱਚ ਦਰਦ ਹੁੰਦਾ ਹੈ ਤਾਂ ਸਭ ਤੋਂ ਪਹਿਲਾਂ ਮਨ ਕਮਜ਼ੋਰ ਹੋ ਜਾਂਦਾ ਹੈ। ਬੰਦਾ ਸੋਚਦਾ ਹੈ ਕਿ ਹੁਣ ਇਹ ਦਰਦ ਮੇਰਾ ਪਿੱਛਾ ਨਹੀਂ ਛੱਡੇਗਾ। ਪਰ ਸੰਗਤ ਜੀ, ਜਦੋਂ ਤੁਸੀਂ ਪਰਮਾਤਮਾ ਦਾ ਨਾਮ ਲੈਂਦੇ ਹੋ ਤਾਂ ਸੰਗਤ ਜੀ, ਇਹ ਨਾਮ ਦੀ ਅਜਿਹੀ ਸ਼ਕਤੀ ਹੁੰਦੀ ਹੈ ਜੋ ਸਾਡੀ ਸਾਰੀ ਅੰਦਰਲੀ ਨਕਾਰਾਤਮਕਤਾ ਨੂੰ ਬਾਹਰ ਕੱਢ ਦਿੰਦੀ ਹੈ। ਵਾਹਿਗੁਰੂ ਦਾ ਨਾਮ ਸਿਰਫ ਇੱਕ ਸ਼ਬਦ ਨਹੀਂ, ਸਗੋਂ ਇੱਕ ਰੌਸ਼ਨੀ ਹੈ ਜੋ ਮਨ ਨੂੰ, ਮਨ ਦੇ ਹਨੇਰੇ ਨੂੰ ਖਤਮ ਕਰਕੇ ਸਰੀਰ ਨੂੰ ਹੌਲਾ ਕਰ ਦਿੰਦੀ ਹੈ। ਸੰਗਤ ਜੀ, ਜਦੋਂ ਵੀ ਤੁਸੀਂ ਸਵੇਰੇ ਉੱਠਦੇ ਹੋ ਤਾਂ ਸਭ ਤੋਂ ਪਹਿਲਾਂ ਆਪਣੇ ਦਿਲ ਵਿੱਚ ਇਹ ਅਹਿਸਾਸ ਲੈ ਕੇ ਆਓ ਕਿ ਮੇਰੇ ਨਾਲ ਮੇਰਾ ਵਾਹਿਗੁਰੂ ਹੈ। ਜਦੋਂ ਤੁਸੀਂ ਕੰਮ ਕਰਦੇ ਹੋ, ਚੱਲਦੇ ਹੋ, ਬੈਠਦੇ ਹੋ ਤਾਂ ਆਪਣੇ ਹਰ ਸਾਹ ਨਾਲ ਵਾਹਿਗੁਰੂ ਦਾ ਨਾਮ ਜਾਪ ਕਰੋ। ਸੰਗਤ ਜੀ, ਇਹ ਜਾਪ ਸਿਰਫ ਜੀਭ ਨਾਲ ਨਹੀਂ, ਸਗੋਂ ਆਪਣੇ ਦਿਲ ਅਤੇ ਮਨ ਨਾਲ ਕਰਨਾ ਹੈ। ਜੇਕਰ ਤੁਸੀਂ ਦਰਦ ਵਿੱਚ ਹੋ ਤਾਂ ਚੁੱਪਚਾਪ ਬੈਠ ਕੇ ਅੱਖਾਂ ਬੰਦ ਕਰ ਲਵੋ ਅਤੇ ਹੌਲੀ-ਹੌਲੀ ਵਾਹਿਗੁਰੂ ਦੇ ਨਾਮ ਦਾ ਸਿਮਰਨ ਕਰੋ। ਤੁਹਾਨੂੰ ਅਹਿਸਾਸ ਹੋਵੇਗਾ ਕਿ ਸਰੀਰ ਦਾ ਦਰਦ ਮਨ ਤੱਕ ਹੌਲੀ-ਹੌਲੀ ਨਹੀਂ ਪਹੁੰਚਦਾ। ਇਹ ਨਾਮ ਤੁਹਾਡੇ ਅੰਦਰ ਇੱਕ ਅਜਿਹੀ ਸ਼ਕਤੀ ਜਗਾਉਂਦਾ ਹੈ ਜੋ ਤੁਹਾਨੂੰ ਨਾ ਸਿਰਫ ਸਰੀਰਕ ਤੌਰ ਤੇ ਸਗੋਂ ਮਾਨਸਿਕ ਤੌਰ ਤੇ ਵੀ ਮਜ਼ਬੂਤ ਬਣਾਉਂਦੀ ਹੈ।
ਸੰਗਤ ਜੀ, ਸਾਡੇ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਕਿ ਨਾਮ ਜਪੋ ਤੇ ਸਰੀਰ ਵਿੱਚ ਸੁੱਖ ਅਤੇ ਸਹਿਜ ਆਵੇਗਾ। ਇਸ ਲਈ ਹਰ ਘੜੀ, ਹਰ ਸਾਹ ਪਰਮਾਤਮਾ ਦਾ ਨਾਮ ਜ਼ਰੂਰ ਲੈਣਾ ਹੈ। ਸੰਗਤ ਜੀ, ਦੂਸਰਾ ਜੋ ਕੰਮ ਹੈ ਉਹ ਹੈ ਸਵੇਰੇ ਸੁਖਣੀ ਧੁੱਪ ਲੈਣਾ। ਦੂਜਾ ਕੰਮ ਹੈ ਸਵੇਰ ਦੀ ਧੁੱਪ ਸੇਕਣਾ। ਸੰਗਤ ਜੀ, ਸਾਡਾ ਸਰੀਰ ਪ੍ਰਕਿਰਤੀ ਨਾਲ, ਭਾਵ ਕਿ ਕੁਦਰਤ ਨਾਲ ਜੁੜਿਆ ਹੋਇਆ ਹੈ। ਸੂਰਜ ਦੀ ਰੌਸ਼ਨੀ ਸਿਰਫ ਧਰਤੀ ਨੂੰ ਨਹੀਂ, ਸਾਡੇ ਸਰੀਰ ਅਤੇ ਮਨ ਨੂੰ ਵੀ ਜਗਾਉਂਦੀ ਹੈ। ਪਰ ਅੱਜ ਕੱਲ੍ਹ ਦੀ ਜ਼ਿੰਦਗੀ ਵਿੱਚ ਅਸੀਂ ਕੁਦਰਤ ਤੋਂ ਦੂਰ ਹੋ ਗਏ ਹਾਂ। ਅਸੀਂ ਸਾਰਾ ਦਿਨ ਏਸੀ ਵਾਲੇ ਕਮਰੇ ਵਿੱਚ ਜਾਂ ਬੰਦ ਘਰਾਂ ਵਿੱਚ ਜਾਂ ਮੋਬਾਇਲ ਦੇ ਸਾਹਮਣੇ ਬੈਠੇ ਰਹਿੰਦੇ ਹਾਂ। ਸੰਗਤ ਜੀ, ਸੂਰਜ ਦੀ ਇੱਕ ਵੀ ਕਿਰਨ ਦੇਖਣ ਦਾ ਸਮਾਂ ਸਾਡੇ ਕੋਲ ਨਹੀਂ ਹੁੰਦਾ। ਪਰ ਸੰਗਤ ਜੀ, ਸੂਰਜ ਦੀ ਧੁੱਪ ਸਾਡੇ ਸਰੀਰ ਲਈ ਅੰਮ੍ਰਿਤ ਵਾਂਗ ਕੰਮ ਕਰਦੀ ਹੈ। ਇਹ ਸਾਡੀਆਂ ਹੱਡੀਆਂ ਨੂੰ ਮਜ਼ਬੂਤ ਕਰਦੀ ਹੈ, ਸਰੀਰ ਵਿੱਚ ਵਿਟਾਮਿਨ ਡੀ ਦੀ ਪੂਰਤੀ ਕਰਦੀ ਹੈ, ਸਾਡੇ ਖੂਨ ਨੂੰ ਅੰਦਰੋਂ ਸ਼ੁੱਧ ਕਰਦੀ ਹੈ ਅਤੇ ਸਰੀਰ ਵਿੱਚ ਜੰਮੀ ਹੋਈ ਗੰਦਗੀ ਨੂੰ ਬਾਹਰ ਕੱਢਣ ਵਿੱਚ ਮਦਦ ਕਰਦੀ ਹੈ। ਸੋ ਇਸ ਲਈ ਸੰਗਤ ਜੀ, ਸਵੇਰੇ ਪੰਦਰਾਂ ਵੀਹ ਮਿੰਟ ਸੂਰਜ ਦੀ ਧੁੱਪ ਵਿੱਚ ਖੜ੍ਹੇ ਹੋ ਕੇ ਸਾਹ ਲਵੋ, ਤੁਹਾਡੇ ਸਰੀਰ ਵਿੱਚ ਇੱਕ ਨਵੀਂ ਊਰਜਾ ਆਵੇਗੀ ਅਤੇ ਤੁਸੀਂ ਸਵੇਰੇ ਨਾਲ ਨਾਲ ਵਾਹਿਗੁਰੂ ਦਾ ਸਿਮਰਨ ਵੀ ਕਰ ਸਕਦੇ ਹੋ। ਸੰਗਤ ਜੀ, ਤੁਸੀਂ ਦੇਖੋਗੇ ਕਿ ਗੋਡਿਆਂ ਦਾ ਦਰਦ, ਕਮਰ ਦਾ ਦਰਦ
ਤੇ ਮੋਢਿਆਂ ਦੇ ਵਿੱਚ ਜੋ ਵੀ ਅੜਕਣ ਹੈ ਉਹ ਹੌਲੀ-ਹੌਲੀ ਘਟਣ ਲੱਗੇਗੀ, ਕਿਉਂਕਿ ਸੂਰਜ ਦੀ ਰੌਸ਼ਨੀ ਸਰੀਰ ਦੇ ਅੰਦਰ ਇੱਕ ਗਰਮਾਹਟ ਪੈਦਾ ਕਰਦੀ ਹੈ ਜੋ ਸਾਡੀ ਮਾਸਪੇਸ਼ੀਆਂ ਨੂੰ ਹੌਲਾ ਕਰ ਦਿੰਦੀ ਹੈ ਅਤੇ ਦਰਦ ਨੂੰ ਘਟਾਉਂਦੀ ਹੈ। ਅਤੇ ਨਾਲ ਹੀ ਸੰਗਤ ਜੀ, ਤੁਸੀਂ ਜਦੋਂ ਧੁੱਪ ਵਿੱਚ ਬੈਠਦੇ ਹੋ ਸਵੇਰੇ, ਤਾਂ ਤੁਹਾਡਾ ਮਨ ਵੀ ਸ਼ਾਂਤ ਹੁੰਦਾ ਹੈ। ਤੁਸੀਂ ਪੰਛੀਆਂ ਦੀ ਚਹਿਕਣ, ਹਵਾ ਦੀ ਸਰਸਰਾਹਟ ਅਤੇ ਕੁਦਰਤ ਦੀ ਸੁੰਦਰਤਾ ਨੂੰ ਤੁਸੀਂ ਮਹਿਸੂਸ ਕਰਦੇ ਹੋ। ਸੰਗਤ ਜੀ, ਇਹ ਸਭ ਮਿਲ ਕੇ ਤੁਹਾਡੇ ਮਨ ਦੀ ਚਿੰਤਾ ਅਤੇ ਤਣਾਅ ਨੂੰ ਵੀ ਘਟਾ ਦਿੰਦਾ ਹੈ। ਸੰਗਤ ਜੀ, ਸਾਡੇ ਬਜ਼ੁਰਗ ਕਹਿੰਦੇ ਸਨ ਕਿ ਸੂਰਜ ਦੀ ਰੌਸ਼ਨੀ ਵਿੱਚ ਸਿਹਤ ਵਸਦੀ ਹੈ, ਇਸ ਲਈ ਹਰ ਰੋਜ਼ ਸਵੇਰੇ ਧੁੱਪ ਵਿੱਚ ਥੋੜ੍ਹਾ ਸਮਾਂ ਜ਼ਰੂਰ ਬਿਤਾਉਣਾ ਹੈ। ਸੰਗਤ ਜੀ, ਅਗਲਾ ਤੀਸਰਾ ਜੋ ਕੰਮ ਹੈ ਉਹ ਹੈ ਗੁਨਗੁਨੇ ਪਾਣੀ ਨਾਲ ਸਰੀਰ ਦੀ ਸਫਾਈ ਕਰਨਾ। ਸੰਗਤ ਜੀ, ਸਾਡੇ ਸਰੀਰ ਵਿੱਚ ਬਹੁਤ ਸਾਰੇ ਦਰਦਾਂ ਦਾ ਜੋ ਕਾਰਨ ਹੈ ਉਹ ਹੈ ਸਰੀਰ ਵਿੱਚ ਜੰਮੀ ਹੋਈ ਗੰਦਗੀ, ਜੋ ਸਰੀਰ ਦੀਆਂ ਜਦੋਂ ਸਰੀਰ ਦੀਆਂ ਨਾੜੀਆਂ ਵਿੱਚ ਖੂਨ ਦੀ ਕਮੀ ਹੌਲੀ ਹੋ ਜਾਂਦੀ ਹੈ ਤਾਂ ਤਾਂ ਮਾਸਪੇਸ਼ੀਆਂ ਅਤੇ ਜੋੜਾਂ ਵਿੱਚ ਦਰਦ ਸ਼ੁਰੂ ਹੋ ਜਾਂਦਾ ਹੈ। ਸੰਗਤ ਜੀ, ਗੁਨਗੁਣਾ ਪਾਣੀ ਇਸ ਸਮੱਸਿਆ ਦਾ ਸਭ ਤੋਂ ਸੌਖਾ ਅਤੇ ਪ੍ਰਭਾਵਸ਼ਾਲੀ ਕੰਮ ਹੈ। ਜਿਵੇਂ ਸੰਗਤ ਜੀ, ਗੁਨਗੁਣੇ ਪਾਣੀ ਨਾਲ ਕੱਪੜੇ ਧੋਣ ਨਾਲ ਉਹ ਵਧੇਰੇ ਸਾਫ਼ ਅਤੇ ਚਮਕਦਾਰ ਹੁੰਦੇ ਹਨ, ਉਸੇ ਤਰ੍ਹਾਂ ਗੁਨਗੁਣਾ ਪਾਣੀ ਸਰੀਰ ਦੀਆਂ ਨਾੜੀਆਂ ਨੂੰ ਸਾਫ਼ ਕਰਦਾ ਹੈ
ਅਤੇ ਖੂਨ ਦੀ ਗਤੀ ਨੂੰ ਤੇਜ਼ ਕਰਦਾ ਹੈ ਅਤੇ ਸਾਡੀਆਂ ਮਾਸਪੇਸ਼ੀਆਂ ਨੂੰ ਹੌਲਾ ਕਰ ਦਿੰਦਾ ਹੈ। ਸੰਗਤ ਜੀ, ਸਵੇਰ ਜਾਂ ਸ਼ਾਮ ਨੂੰ ਜਦੋਂ ਵੀ ਤੁਸੀਂ ਇਸ਼ਨਾਨ ਕਰੋ ਤਾਂ ਪਾਣੀ ਨੂੰ ਬਿਲਕੁਲ ਠੰਡਾ ਨਾ ਰੱਖੋ। ਸਰੀਰ ਦੇ ਦਰਦ ਲਈ ਅੰਮ੍ਰਿਤ ਵਰਗਾ ਹੁੰਦਾ ਹੈ। ਸੰਗਤ ਜੀ, ਗੁਨਗੁਣੇ ਪਾਣੀ ਨਾਲ ਗੋਡਿਆਂ ਅਤੇ ਸਰੀਰ ਨੂੰ ਸੇਕ ਕਰਨਾ ਚਾਹੀਦਾ ਹੈ। ਇਹ ਪਾਣੀ ਸਰੀਰ ਦੀ ਆਕੜਨ ਨੂੰ ਖਤਮ ਕਰਦਾ ਹੈ ਅਤੇ ਮਾਸਪੇਸ਼ੀਆਂ ਨੂੰ ਆਰਾਮ ਦਿੰਦਾ ਹੈ। ਇਸ ਲਈ ਸੰਗਤ ਜੀ, ਜਦੋਂ ਤੁਸੀਂ ਗੁਨਗੁਣੇ ਪਾਣੀ ਨਾਲ ਇਸ਼ਨਾਨ ਕਰਦੇ ਹੋ ਤਾਂ ਤੁਹਾਡੇ ਸਰੀਰ ਦੇ ਸਾਰੇ ਰੋਮ ਖੁੱਲ੍ਹ ਜਾਂਦੇ ਹਨ, ਜਿਸ ਨਾਲ ਸਰੀਰ ਵਿੱਚ ਜੰਮੀ ਹੋਈ ਗੰਦਗੀ ਬਾਹਰ ਨਿਕਲ ਜਾਂਦੀ ਹੈ। ਇਹ ਨਾ ਸਿਰਫ ਸਰੀਰ ਲਈ ਚੰਗਾ ਹੈ, ਸਗੋਂ ਸਾਡੇ ਮਨ ਨੂੰ ਵੀ ਤਾਜ਼ਗੀ ਦਿੰਦਾ ਹੈ। ਸੰਗਤ ਜੀ, ਸਾਡੇ ਆਯੁਰਵੇਦ ਵਿੱਚ ਗੁਨਗੁਣੇ ਪਾਣੀ ਨੂੰ ਸਿਹਤ ਦਾ ਖਜ਼ਾਨਾ ਮੰਨਿਆ ਗਿਆ ਹੈ। ਇਸ ਲਈ ਸੰਗਤ ਜੀ, ਗੁਨਗੁਣੇ ਪਾਣੀ ਨਾਲ ਸਰੀਰ ਦੀ ਸਫਾਈ ਰੋਜ਼ ਕਰਨੀ ਹੈ। ਤਾਂ ਸੰਗਤ ਜੀ, ਇਹ ਤਿੰਨ ਕੰਮ, ਪਰਮਾਤਮਾ ਦਾ ਨਾਮ ਜਪਣਾ, ਸਵੇਰ ਦੀ ਧੁੱਪ ਲੈਣਾ ਅਤੇ ਗੁਨਗੁਣੇ ਪਾਣੀ ਨਾਲ ਸਰੀਰ ਦੀ ਸਫਾਈ, ਸੁਣਨ ਵਿੱਚ ਬੜੇ ਛੋਟੇ ਲੱਗਦੇ ਹਨ, ਪਰ ਇਹਨਾਂ ਦਾ ਅਸਰ ਬੇਅੰਤ ਹੈ। ਇਹ ਕੰਮ ਸਿਰਫ ਸਰੀਰ ਦੇ ਦਰਦ ਨੂੰ ਹੀ ਨਹੀਂ, ਇਹ ਮਨ ਦੀ ਚਿੰਤਾ, ਤਣਾਅ ਅਤੇ ਨਕਾਰਾਤਮਕਤਾ ਨੂੰ ਵੀ ਦੂਰ ਕਰਦੇ ਹਨ। ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਲਿਖਿਓ।